ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਂ ਦਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ ਤੇ ਤੁਹਾਨੂੰ ਸਸਤੇ ਭਾਅ ਦੇ ਚੰਗੇ ਪਸ਼ੂ ਨਾਲ ਦੀ ਨਾਲ ਮਿਲਦੇ ਰਹਿਣ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ ਜੀ।
ਉਹ ਬੱਚੇ।
ਜਿਹਦੇ ਜਿਹੜਾ ਨਾਗ ਪਸੰਦ ਆਵੇ ਤੁਸੀਂ ਅੱਜ ਤਸੱਲੀ ਕਰ ਖਰੀਦ ਲਿਓ। ਜੇ ਸੂਇਆ ਸਵਾਇਆ ਨਾਗ ਦਾ ਦੋ ਟਾਈਮ ਚੋ ਕੇ ਜ਼ਰੂਰ ਲਵੋ, ਕਿਉਂਕਿ ਨਾ ਤੁਸੀਂ ਪਾਟਿਆ ਨੋਟ ਦੇਣਾ ਵਾ ਤੇ ਨਾ ਤੁਸੀਂ ਖੋਟਾ ਪਸ਼ੂ ਲੈਣਾ ਵਾ। ਤੇ ਜੇ ਕੋਈ ਗੱਭਣ ਬਹੁਤ ਚੰਗੀ ਤਰ੍ਹਾਂ ਚੇਪਾ ਕੱਢ ਕੇ ਖਿੱਚ ਕੇ ਆਪਦੀ ਲੈ ਆਓ, ਅੱਗੇ ਤੁਹਾਡੀ ਕਿਸਮਤ ਆ ਗਈ। ਤੇ ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਆਪਾਂ ਨੇ ਦੋਨਾਂ ਵਹਿੜਾਂ ਬਾਰੇ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਮੇਰੇ ਭੈਣ ਭਰਾਵਾਂ ਨੂੰ।
ਪਰਸੋਂ ਵੀਡੀਓ ਭਾਈ ਵੇਖ ਗਏ ਦੋਨੇ ਵਹਿੜਾਂ?
ਹਾਂਜੀ, ਵੇਚ ਗਿਆ, ਕੱਲ ਵੀਡੀਓ ਤੋਂ ਬਿਨਾਂ ਵੇਚ ਗਿਆ ਤਿੰਨ।
ਠੀਕ ਹੈ ਜੀ।
ਹਾਂਜੀ।
ਤੇ ਇੱਧਰ ਸ਼ੁਰੂ ਕਰ ਲਾ ਬਈ ਇੱਕ ਨੰਬਰ ਤੋਂ ਜੀ।
ਇੱਕ ਨੰਬਰ ਦੀ ਮਤਲਬ ਕਿ ਮੰਨ ਕੇ ਚਲੋ ਦੂਜੇ ਸੂਏ ਵੱਛੀ ਹੈ ਇਹ।
ਠੀਕ ਹੈ ਜੀ।
6 ਲੀਟਰ ਤੋਂ ਦੁੱਧ 7 ਹੈ। 6 ਲੀਟਰ ਜਾਣੀ ਚੁਆ ਕੇ ਦਊਂਗਾ।
ਠੀਕ ਹੈ ਜੀ। ਦੋ ਟਾਈਮ ਮਰਜ਼ੀ ਚੋ ਲਵੇ।
ਦੋ ਟਾਈਮ ਜਿਹੜਾ ਮਰਜ਼ੀ ਹੋਵੇ, ਉਹ ਬੱਚਾ ਬੱਚੇ ਦੇ ਮਿਲਦੀ ਹੈ।
ਠੀਕ ਹੈ ਜੀ।
ਬੱਚਾ ਛੱਡ ਕੇ ਬੱਚਾ ਪਾਸੇ ਮੂਹਰੇ ਬੰਨ੍ਹ ਲਓ, ਬੱਚੇ ਦੇ ਲਾਉਂਦੀ, ਬੱਚੇ ਦੇ ਮਿਲਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਦੁੱਧ 6 ਲੀਟਰ ਕੰਡੇ ਵਾਲਾ ਮਰਜ਼ੀ ਦੋ ਟਾਈਮ ਚੋਈ ਜਾਵੇ।
ਦੋ ਟਾਈਮ ਮੱਝ ਵਰਗਾ ਚਿੱਟਾ ਦੁੱਧ ਜਮਾਂ ਨਖਾਸ।
ਠੀਕ ਹੈ ਜੀ। ਤੋਰ ਲਈ ਮਾੜੀ ਜੀ। ਲਓ ਵੀ ਦੋਸਤੋ, ਦੁੱਧ ਚੱਟਾ ਮੱਝਾਂ ਦਾ 7 ਕਿਲੋ ਆ, ਪਰ 6 ਕਿਲੋ ਜਿਹੜਾ ਮਰਜ਼ੀ ਵੀਰ ਭਰਾ ਦੋ ਟਾਈਮ ਚਾਰ ਟਾਈਮਾਂ ਦੀ ਤਸੱਲੀ ਜ਼ਰੂਰ ਕਰੇ। ਕੱਦ ਕਾਠ ਚੰਗਾ ਵਾ, ਠੀਕ ਆ, ਦਰਮਿਆਨਾ ਕੱਦ ਕਾਠ ਆ, ਕ੍ਰੋਸ ਅੰਗ ਹੈਗਾ, ਫਿਟਿੰਗ ਵਾਲਾ ਹਵਾਨਾ ਵਾ, ਚਾਰ ਹੀ ਥਣਾਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਆ, ਨਿੱਕੀ ਨਿੱਕੀ ਫੋਟ ਜੀ ਹੈਗੀ। ਮਗਰ ਇਹਦੇ ਵੱਛਾ ਵਾ, ਤੁਸੀਂ ਵੇਖ ਸਕਦੇ ਹੋ ਜੀ। ਵੱਛਾ ਛੱਡ ਕੇ ਬਾਈ ਕਹਿੰਦਾ ਵੱਛਾ ਮੂਹਰੇ ਬੰਨ੍ਹ ਕੇ ਜੇ ਮਰਜ਼ੀ ਚੋਲੋ ਤੁਸੀਂ। ਮੋੜ ਲਿਆ ਬਾਈ। ਗੁਲਾਬੀ ਥਣ ਲੱਗਾ, ਹੱਥੀਂ ਚੁਆਈ ਵਾਲਾ ਬਹੁਤ ਸੋਹਣਾ, ਵਜਨ ਬਹੁਤ ਆ, ਨਿੱਗਰ ਨੁੱਗਰ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਤੇ ਚੰਗੀ ਸੇਵਾ ਸੰਭਾਲ ਕਰ ਲਓ ਉਹ ਤੋਂ ਵੱਧ ਵੀ ਜਾਊਗੀ ਕਿਲੋ 2 ਕਿਲੋ।
ਹਾਂ, ਦੁੱਧ ਵੱਧ।
ਤੇ ਜੇ ਤੂੜੀ ਤੇ ਬੰਨ੍ਹ ਦਿਓਗੇ ਤਾਂ ਫਿਰ ਇਹਨੇ 6 ਕਿਲੋ ਵੀ ਨਹੀਂ ਦੇਣਾਗਾ। ਹਵਾਨਾ ਬਹੁਤ ਸੋਹਣਾ ਵਾ। ਆਉਂਦੇ ਸੂਏ ਨੂੰ ਚੰਗੀ ਵਹਿੜ ਤਿਆਰ ਹੋ ਜਾਊਗੀ ਜੇ ਵੀ ਭਰਾ ਕੋਈ ਚੰਗੀ ਸੇਵਾ ਸੰਭਾਲ ਕਰ ਲੂਗਾ ਇਹਦੀ। ਬਾਕੀ ਤੁਹਾਡੀ ਸੇਵਾ ਤੇ ਆ। ਦੁੱਧ ਦੇ ਕੰਡੇ ਵਾਲਾ ਬਾਈ ਦੇ ਘਰੇ ਤੁਸੀਂ, ਮੇਰੀ ਹਰੇਕ ਵੀਡੀਓ 'ਚ ਬੇਨਤੀ ਹੁੰਦੀ ਆ ਵੀ ਜੇ ਸੂਇਆ ਸੋਇਆ ਨਾਗਾ ਜੋ ਤੁਸੀਂ 15 20 25 30 ਹਜ਼ਾਰ 40 ਹਜ਼ਾਰ ਲਾਉਣਾ ਵਾ, ਆਹ ਤਾਂ ਚੋ ਕੇ ਲਵੋ ਨਾ, ਥੋੜੀ ਤਸੱਲੀ ਹੋ ਜਾਊਗੀ ਤੇ ਨਾ ਤਸੱਲੀ ਹੋ ਜਾਊਗੀ ਮਾਲਕ ਦੀ ਜਿਹਨੇ ਵੇਚਿਆ ਪਸ਼ੂ। ਮੁੱਲ ਬਾਈ ਇਹਦਾ?
ਮੁੱਲ ਦਾ ਯਾਰ 21,000 ਦੇ ਦਾਂਗੇ।
ਵਿੱਚੋਂ ਕੋਈ ਛੋਟ ਛੱਪਾ?
ਛੋਟ ਛੱਪਾ ਹੋ ਜਾਊਗਾ ਬਾਈ।
ਠੀਕ ਹੈ ਜੀ। ਲਓ ਦੋਸਤੋ, ਜਮਾ ਜਾਇਜ਼ ਮੁੱਲ ਆ, 21,000 ਰੁਪਈਆ, ਵਿੱਚੋਂ ਕੋਈ ਛੋਟ ਛੱਪਾ ਜ਼ਰੂਰ ਹੋ ਜਾਊਗਾ ਜੀ।
ਦੁੱਧ ਵਾਜੂਗੀ ਬਾਈ, ਦੁੱਧ ਵਾਜੂਗੀ।
2 ਨੰਬਰ ਤੇ ਬਾਈ ਜਰਸੀ ਦਾ ਦੀ ਪੰਜਾਬ ਵਾਲੀ ਬਾਰੇ।
ਜਰਸੀ ਪੰਜਾਬ ਵਾਲੀ ਆ ਬਾਈ, 17 ਤਰੀਕ ਨੂੰ ਦਿਨ ਪੂਰੇ ਆ।
ਠੀਕ ਆ ਜੀ। ਅੱਜ ਹੋ ਗਈ ਆ ਕਿ 11 ਹੋ ਗਈ ਆ, ਇੱਕ ਹਫ਼ਤਾ ਰਹਿ ਗਿਆ ਸਿੱਧਾ ਹੀ।
ਹਾਂ, ਇੱਕ ਹਫ਼ਤਾ ਰਹਿ ਗਿਆ।
ਠੀਕ ਆ।
ਚੈਨ ਖਿੱਚ ਕੇ ਜਾਵੇ ਫੁੱਲ ਜਿਹਨੇ ਜਾਣੀ ਹੈ।
ਠੀਕ ਹੈ। ਦੁੱਧ ਕਿੰਨਾ ਕੁ ਪਾ ਦੂ ਬਾਈ?
ਤੇ ਦੁੱਧ ਤਾਂ ਬਾਈ ਤਾਂ ਹੁਣ 18 ਲੀਟਰ ਦੀ ਗਾਰੰਟੀ ਦਿੱਤੀ ਉਹਨੇ, ਪਰ ਮੈਂ ਨਹੀਂ ਕਹਿੰਦਾ, ਦੁੱਧ ਕਰਮਾਂ ਦਾ ਬਾਈ।
ਠੀਕ ਹੈ, ਠੀਕ ਹੈ ਜੀ। ਆਹ ਸਮਝਣਾ ਲੈ ਲਓ ਜਿੰਨਾ ਜਿੰਨਾ।
ਦੁੱਧ ਆਪਦੀ ਸਮਝਣ ਲੈ ਲੈ, ਜਿੱਡੀ ਵਹਿੜ ਹੈ ਤੇ ਮਤਲਬ ਕਿ ਢਿੱਲਾਂ ਵਾਲਾ ਹਲੇ ਬਹੁਤ ਪਈਆਂ, ਮੌਕੇ ਤੇ ਲਾਉਂਦੀ ਹੈ।
ਠੀਕ ਹੈ ਜੀ, ਠੀਕ ਆ। ਤੋਰੀ ਮਾੜਾ ਜਿਹਾ। ਲਓ ਦੋਸਤੋ, ਰੀਜਨਲ ਪੰਜਾਬ ਵਾਲੀ ਜਰਸੀ ਆ, ਕੋਈ ਛੋਟੀ ਜਿਹੀ ਨਹੀਂ ਗੀ। ਹਿਮਾਚਲ ਵਾਲਿਆਂ ਆਪਣਾ ਦੋ ਬਣਾ ਲਓ ਇਹਦੀਆਂ।
ਹਾਂ,
ਵਜਨ ਵਜਨ ਬਹੁਤ ਆ, ਕੱਦ ਕਾਠ ਚੰਗਾ, ਵੇਲ ਬਹੁਤ ਚੰਗੀ ਹੈਗੀ, ਵੱਡੀ ਵੁੱਡੀ ਬਹੁਤ ਆ ਗਈ। ਅਜੇ ਦਿਨ ਹਫਤਾ ਇੱਕ ਪੂਰਾ ਫੁੱਲ ਪਿਆ ਵਾ, 17 ਦੇ ਦਿਨ ਪੂਰੇ ਹੋਣੇ, ਤਰੀਕ ਅੱਜ 11 ਵਾ। ਇਹਦਾ ਨਵਾਈ ਨੂੰ ਇਹਦੀ ਚੌਂਕਣੀ ਬਾਈ ਨੇ ਨਵਾਈ ਨਹੀਂ ਗੀ। ਵਾਲ ਢਿੱਲਾਂ ਬਹੁਤ ਆ, ਸਾਰੀਆਂ ਵਾਲ ਢਿੱਲਾਂ ਕੱਢ ਕੇ ਇਹਨੇ ਫੇਰ ਸੂਣਾ ਵਾ। ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ, ਤੁਸੀਂ ਵੇਖ ਸਕਦੇ ਹੋ ਜੀ। ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਗੁਲਾਬੀ। ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਬੋਦੀ ਵਾਲੀ ਵਹਿੜ ਆ ਗਈ ਆ। ਤੁਸੀਂ ਫੇਸ ਕੁਆਲਿਟੀ ਵੇਖ ਲਓ, ਖੁੱਲੀ ਛੱਡੀ ਆ ਬਾਈ ਦੀ, ਹੁਣ ਜਾ ਕੇ ਪੱਠਿਆਂ ਤੇ ਉੱਠ ਗਈ ਆਪਦੇ ਆਪਦੇ ਵੇਖ ਸਕਦੇ ਹੋ ਜੀ। ਵਜਨ ਵਜਨ ਬਹੁਤ, ਪਿੱਠ ਪੁੜਾ ਚੈੱਕ ਕਰੋ ਤੁਸੀਂ, ਪੂਰਾ ਚੰਗਾ ਪਿੱਠ ਪੁੜਾ ਵਾ। ਤੁਸੀਂ ਵੇਖ ਸਕਦੇ ਬੋਡੀ ਸਟਰਕਚਰ ਬਹੁਤ ਚੰਗਾ ਵਾ, ਫੇਸ ਕੁਆਲਿਟੀ ਚੰਗੀ ਆ ਗਈ। ਮੇਨ ਗੱਲ ਆ ਵੀ ਹਵਾਨਾ ਬਹੁਤ ਸੋਹਣਾ ਵਾ, ਫਿਟਿੰਗ ਵਾਲਾ ਹਵਾਨਾ ਰੱਖੋ ਜੀ, ਪਰ ਸੂਗ ਜਮਾ ਫਸ ਕੇ ਇਹ ਵਾਲ ਢਿੱਲਾ ਬਹੁਤ ਆ, ਤੁਸੀਂ ਵੇਖ ਸਕਦੇ ਹੋ ਜੀ। ਮੁੱਲ ਬਰਾੜਾ ਫਿਰ ਇਹਦਾ
ਮੁੱਲ ਜੀ ਇਹਦਾ ਆਪਣਾ ਲੈਣ ਦੇਣ 65,000 ਦੀ ਹਨ ਹੈ, ਬਸ 100 ਰੁਪਈਆ ਹੋਊਗਾ।
ਵਿੱਚੋਂ ਮਾਨਤਾ ਛੋਟ ਛੱਪਾ ਤਾਂ ਹੋਊਗਾ ਹੀ। ਲੋ ਦੋਸਤੋ, ਵਿੱਚੋਂ ਕੋਈ ਛੋਟ ਛੱਪਾ ਹੋ ਜਾਊਗਾ 65,000 ਰੁਪਏ ਚੋਂ, ਜਾਇਜ਼ ਮੁੱਲ ਆ। ਪੰਜਾਹ ਦੁੱਧ ਚੱਟਾ ਮੱਝਾਂ ਵਰਗਾ। ਤੁਸੀਂ ਵੇਖ ਲਓ ਵੀ ਅੱਗੇ ਨੂੰ ਵੀ ਹਵਾਨਾ ਓਨਾ ਹੀ ਆ ਤੇ ਮਗਰ ਨੂੰ ਵੀ ਓਨਾ ਹੀ ਆ।
ਤੇ ਮੱਝ ਦੇ 2 ਲੱਖ ਦੀ।
ਤੇ ਵੇਖ ਤਾਂ ਵਾਲ ਢਿੱਲਾ ਕੱਢ ਦੀਆਂ ਸਾਰੀਆਂ ਇਹਨੇ, ਤੇ ਵੀ ਫੁੱਟ ਵਾਂਗੂ ਹਵਾਨਾ ਅੱਗੇ ਨੂੰ ਜਾਣਾ ਤੇ ਗਿੱਠ ਵਾਂਗੂ ਮਗਰ ਨੂੰ ਜਾਊਗਾ। ਬਹੁਤ ਚੰਗੀ ਜਰਸੀ ਆ ਪੰਜਾਬ ਵਾਲੀ, ਦੁੱਧ ਕੋਈ ਚੱਟਾ ਮੱਝਾਂ ਵਰਗਾ। ਮਾਲਕ 18 ਕਿਲੋ ਚੋਇਆ, ਬਾਈ ਕਹਿੰਦਾ ਆਪਾਂ 18 ਕਿਲੋ ਨਹੀਂ ਕਹਿਣਾਗਾ, ਵੀ ਜਿਹੜਾ ਸਮਝ ਲੱਗਦਾ ਵੀ ਦੁੱਧ ਲੈ ਲਾਂਗੇ 18-19 ਕਿਲੋ ਇਹ ਤੋਂ, ਤੇ ਉਹ ਵੀ ਸਮਝ ਸੋਚ ਕੇ ਲੈ ਲਵੇ ਆਪਦੀ। ਮੁੱਲ 65,000 ਰੁਪਈਆ, ਵਿੱਚੋਂ ਕੋਈ ਛੋਟ ਛੱਪਾ ਹੋ ਜਾਊਗਾ। ਅੱਜ ਦੇ ਵੀਡੀਓ 'ਚ ਕਾਕੇ ਬਰਾੜ ਦੇ ਦੋ ਨਗ ਸੀ ਦੋਵਾਂ, ਜਿਹੜੇ ਤੁਹਾਡੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ ਜੀ। ਵੀਡੀਓ ਵੇਖਣ ਲਈ। ਹਾਂਜੀ ਬਾਈ,
ਬਾਕੀ ਪਤਾ ਕੀ ਗੱਲ ਆ, ਹੁਣ ਆਪਾਂ ਯਾਰ ਡਰ ਕੇ ਪਸ਼ੂ ਵੇਚਦੇ ਆ, ਡਰ ਕਿਉਂ ਵੇਚਦੇ ਆ? ਜੇ ਹੁਣ 18 ਕਿਲੋ ਕਹਿੰਦਾ, ਜੇ 17 ਦੇ ਤਾਂ ਕਿਲੋ ਘੱਟ ਗਿਆ, ਫਿਰ ਆਪਾਂ ਝੂਠੇ ਆ।
ਹਾਂਜੀ।
ਤੇ ਬੰਦੇ ਨੂੰ ਤੇ ਫਿਰ ਜੇ 20 ਦਿੱਤਾ ਫਿਰ ਕਿਸੇ ਨੇ ਕਹਿਣਾ ਨਹੀਂ ਕੋ।
ਜੇ 18 ਦਾ 20 ਦਿੱਤਾ ਫਿਰ ਵੀ ਦੱਸਣਾ ਕਹਿਣਾ ਨਹੀਂ ਕਿਸੇ ਨੇ।
ਇਹ ਚੱਕਰਾਂ ਉਹ ਦੁੱਧ ਕਰ ਸੇਵਾ ਦਾ ਬਾਈ, ਭਲਾ 2 ਲੱਖ ਵਾਲੀ ਲਿਆ ਕੇ ਕਿੱਲੇ ਤੇ ਬੰਨ ਲਓ ਜਿਹਨੂੰ ਵੀ ਆਪਾਂ
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ,
ਬਾਈ। ਇਹ ਤਾਂ ਕਰਕੇ ਕਹੀਦਾ ਵੀ ਅਗਲੇ ਨੂੰ ਜੱਜਮੈਂਟ ਹੈਗੀ ਹੋਈ ਹੈ ਵੀ ਕਿੰਨਾ ਦੁੱਧ ਦੇਊਗੀ, ਕਿੱਡੀ ਜਰਸੀ ਆ ਪੰਜਾਬ ਵਾਲੀ।
ਹਾਂਜੀ ਹਾਂਜੀ
ਹੁਣ ਉਹ ਕਿੱਡੀ ਵੈੜ ਆਪਾਂ ਨੂੰ ਜਿੰਨਾ ਦੁੱਧ ਉਹਨਾਂ ਦੱਸਦਾ।
ਹਾਂਜੀ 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 ਕਹਿਣ ਦਾ।
ਝੂਠ ਤਾਂ ਮਸਲਾ ਇਹ ਜਿਹੜੀ ਵਪਾਰ ਲੈਣਾ, ਜਿਹੜਾ ਬੰਦਾ ਝੂਠ ਮਾਰਦਾ ਉਹ ਖਤਮ ਹੈ।
ਹਾਂਜੀ ਹਾਂਜੀ।
ਝੂਠ ਨਾ ਮਾਰੋ, ਕੰਮ ਆਪੇ ਪਰਮਾਤਮਾ ਚਲਾਉਂਦਾ, ਵਾਧੂ ਚੱਲਦਾ ਹਰ ਬੰਦੇ ਦਾ ਹੀ।
ਮੈਂ ਤਾਂ ਬਾਈ ਕਹਿੰਦਾ ਨਾ, ਜਿਹਨੇ ਭਾਊ ਲੈਣਾ ਬਈ ਦੋ ਟਾਈਮ ਚੋ ਕੇ ਲੈ ਲਵੇ ਆ।
ਜਿਹਨੇ ਲੈਣਾ ਤਸੱਲੀ ਕਰਕੇ ਲਓ, ਨਜ਼ਾਰੇ ਬੰਨ ਕੇ।
ਸਹੀ ਗੱਲ ਆ।
ਹੁਣ ਕੱਲ ਵੈੜ ਵਿੱਚ 3 ਦਿਨ ਚਵਾਈ ਹੈ, ਉਹ ਕਹਿੰਦੇ 2 ਦਿਨ ਚੋਣੀ, ਦੋ ਡੰਗ, ਮੈਂ 3 ਡੰਗ ਚਵਾਈ ਹੈ।
ਠੀਕ ਹੈ ਜੀ, ਠੀਕ ਹੈ ਜੀ। ਨਹੀਂ
ਤੇ ਦੁੱਧ ਵੀ ਬਣਾਇਆ, ਬੁੜੀ ਕਹਿੰਦੀ 5 ਕਿਲੋ, ਮੈਂ ਕਿਹਾ 6.5 ਕਿਲੋ ਆ, ਤੇ ਜਦੋਂ ਡੱਬੇ ਮਾਰੇ 7.5 ਉਤਰਿਆ ਤੇ ਮੁੜ ਕੇ ਬੁੜੀ ਬੇਸ਼ਰਮ ਹੋ ਗਈ।
ਠੀਕ ਹੈ ਜੀ, ਠੀਕ ਹੈ ਜੀ।
ਐਂ ਹੁੰਦਾ ਕੰਮ।
ਚਲੋ ਬਾਈ ਆਦਾ ਦੋ ਟਾਈਮ ਚਵਾ ਕੇ ਜ਼ਰੂਰ ਦਿਓ ਮੈਂ ਹਰੇਕ।
ਹਾਂ, ਚਵਾ ਕੇ ਦੋ ਬਈ, ਲਾਂਭਾ ਲੈਣਾ ਬੰਦੇ ਮਾਰੇ ਜਿੰਨਾ ਵਧੀਆ ਵਾ ਲਾਂਭਾ ਹੈ।
ਹਾਂਜੀ ਹਾਂਜੀ। ਬਈ ਜੇ ਦੋ ਟਾਈਮ ਚੋਲੀ ਫਿਰ ਕੋਈ ਲਾਂਭਾ ਨਹੀਂਗਾ।
ਬੁਖਾਰ ਚੜ੍ਹਦੇ ਤੇ ਫੋਨ ਕਰਦੇ ਯਾਰ ਆਹ ਤਾਂ ਨਹੀਂ ਗੱਲ ਕਿਤੇ ਹੋ ਗਈ।
ਹਾਂਜੀ ਹਾਂਜੀ।
ਤੇ ਗੱਲ ਕਰਨ ਤੋਂ ਪਹਿਲਾਂ ਜਿਹੜੀ ਕੱਲ੍ਹ ਨੂੰ ਗੱਲ ਹੋਣੀ ਅੱਜ ਆਪਾਂ ਨੂੰ ਪਤਾ ਹੈ, ਤੇ ਉਹਦਾ ਮਾਰ ਕੇ ਮਸਲਾ ਹੱਲ ਕਰਕੇ ਰੱਖੋ।
ਚਲੋ ਠੀਕ ਹੈ ਜੀ,
ਵੀ ਉਹਨੂੰ ਮੌਕੇ ਤੇ ਬੋਲਦਾ ਉਹਦਾ ਦੋ ਤਿੰਨ ਡੰਗ ਚੋ ਬਈ, ਮੁੜ ਕੇ ਮੈਂ ਜੰਬਰ ਤੇਰੇ ਕਰਮ ਆਪਾਂ ਤੇਰੇ ਭਾਗ ਲਿਖੀਏ, ਤੇਰੇ ਘਰੇ ਗਈ ਤੇ ਤੇਰੇ ਕਰਮ ਹੈ, ਮੇਰੇ ਘਰੇ ਮੇਰੇ ਕਰਮ ਹੈ, ਜੋ ਬਾਹਰੋਂ ਬਾਹਰ ਹੋ ਗਈ ਤੂੰ ਜ਼ਿੰਮੇਵਾਰ ਹੈ।
ਠੀਕ ਆ। ਆਪੋ ਆਪਣੀ ਸੇਵਾ ਦਾ, ਆਪੋ ਆਪਣੇ ਕਰਮਾਂ ਦਾ। ਹਾਂਜੀ ਠੀਕ ਆ ਬਾਈ, ਠੀਕ ਆ।
ਹਾਂਜੀ,
ਲਓ ਜੀ ਦੋਸਤੋ, ਬਾਈ ਕਹਿੰਦਾ ਮੇਰੇ ਘਰੇ ਜਿਹੜਾ ਸੂਣਾ ਵਾ ਤੁਸੀਂ ਸੂਣਾ ਲੈ ਜਾਣਾ ਵਾ, ਤੁਹਾਡੇ ਘਰ ਜ਼ਿੰਮੇਵਾਰੀ ਕੋਈ ਨਹੀਂ, ਮੇਰੀ ਆਪਦੇ ਘਰ ਜ਼ਿੰਮੇਵਾਰੀ ਆ ਵਾਰੀ ਆ। ਤੇ ਇਹ ਮੈਂ ਗੱਲ ਹਰੇ ਵੀਡੀਓ ਹੁਣ ਤੁਸੀਂ ਮੰਨ ਲਾ 65,000 ਰੁਪਏ ਬੈਠ ਲਾਉਣਾ, ਜੇ ਤੁਸੀਂ ਕੋਲੇ ਆ ਕੇ ਚੈੱਕ ਨਹੀਂ ਕਰ ਸਕਦੇ, 65,000 ਰੁਪਏ ਲੱਖ ਹਜ਼ਾਰ ਹੋਰ ਨਹੀਂ ਖਰਚਾ ਕਰ ਸਕਦੇ, ਤਾਂ ਫਿਰ ਤੁਹਾਡੀ ਵੀ ਮਾੜੀ ਗੱਲ ਆ ਲੈਣ ਵਾਲਿਆਂ ਦੀ ਵੀ। ਤੁਸੀਂ ਕਿਤੋਂ ਹੀ ਬੋਲੇ ਮੇਰੇ ਚੈਨਲ ਤੋਂ ਲੈਂਦੇ ਆ ਭਲਾ ਹੋਰ ਕਿਸੇ ਵੀਰ ਦੇ ਚੈਨਲ ਤੋਂ ਲੈਂਦੇ ਆਗੇ, ਪਰ ਤਸੱਲੀ ਪਰਖ ਆਪਦੀ ਜ਼ਰੂਰ ਕਰਿਆ ਕਰੋ ਆ ਕੇ। ਜਾਂ ਹੁਣ 21,000 ਦੇ ਵਹਿੜ ਆ ਤੇ ਜੇ ਤੁਸੀਂ ਮੰਨ ਲਾ ਤੁਹਾਨੂੰ ਬਈ 18 19 ਦੀ ਵੀ ਦਿੰਦਾ ਕੋਈ, 20 ਦੀ ਵੀ ਦਿੰਦਾ, ਤੁਹਾਡੀ ਮਰਜ਼ੀ, ਲੈਣ ਤੇ ਸੌਦਾ ਹੋਣ ਤੇ ਹੈਗਾ। ਜੇ ਤੁਸੀਂ ਹੋਰ 500 ਖਰਚਾ ਸੋ ਨਹੀਂ ਸਕਦੇ ਇਹਨੂੰ ਆ ਕੇ, ਫਿਰ ਤੁਹਾਡੀ ਵੀ ਗਲਤੀ ਆ। ਕੱਲ੍ਹ ਤੁਸੀਂ ਮਾਲਕ ਨੂੰ ਕਹੋ ਬਈ ਆਏ ਆ ਦੁੱਧ ਆਏ ਆ ਬਈ ਆਏ ਆ, ਮੁੜ ਕੇ ਮੈਂ ਘਟਾ ਕੇ 5000 ਮੋੜ ਲਾ। ਜੇ 5000 ਘਟਾ ਕੇ ਮੋੜਨ ਨਾਲ ਤੁਸੀਂ ਪਹਿਲਾਂ ਹੀ ਆਦਾ 500 ਰੁਪਏ ਖਰਚਾ ਕਰਕੇ ਚੋ ਕੇ ਲੈ ਜਾਵੋ ਤਾਂ ਤੁਹਾਨੂੰ ਬਾਅਦ 'ਚ ਕੋਈ ਪਰੇਸ਼ਾਨੀ ਨਾ ਆਵੇ। ਅੱਜ ਦੇ ਦੋ ਨੇ ਦੋਵਾਂ ਦੀ ਜਾਣ ਕੇ ਤੁਹਾਨੂੰ ਲੈਤੀ ਹੈਗੀ। ਦੁੱਧ 6 ਕਿਲੋ 7 ਕਿਲੋ 6 ਕਿਲੋ ਮਗਰ ਵੱਛਾ ਵਾ, ਮੁੱਲ 21,000 ਰੁਪਏ ਕਾ। ਪੰਜਾਬ ਵਾਲੀ ਜਰਸੀ ਆ, ਫੁੱਲ ਵੱਡੀ ਹੈਗੀ। ਦੁੱਧ ਥੱਲੇ ਦੇ 8 ਤਰ੍ਹਾਂ ਦੀ ਗੱਭਣ ਆ ਇਹ, ਰਹਿੰਦੇ 8 ਸੂਣ ਚ ਰਹਿੰਦੇ ਹਜੇ, ਠੀਕ ਆ। ਤੇ ਜਿਹੜੇ ਵੀ ਪਸੰਦ ਹੈ ਬਾਈ ਨਾਲ ਮੁੱਲ 65,000 ਰੁਪਈਆ ਵਾ। ਧੰਨਵਾਦ ਜੀ।